ਪਹਿਲਾਂ ਇਹ ਗੱਲ ਕਲੀਅਰ ਹੋ ਚੁੱਕੀ ਆ ਸਮਾਹ ਖਾਨ ਦਾ ਕੋਈ ਮਸਲਾ ਨਹੀਂ ਹੈਗਾ ਕੋਈ ਲਿੰਕ ਨਹੀਂ ਹੈਗਾ ਰਹੀ ਗੱਲ ਇਹ ਹੈ ਕਿ ਮੇਰੀ ਇੱਕ ਉਹ ਨਾਰਮਲ ਫਰੈਂਡ ਸੀਗੀ ਇਸ ਚੱਕਰਵਾਰੇ ਜਾਂ ਜੋ ਵੀ ਇਹਨਾਂ ਕੋਲੋਂ ਫੜਿਆ ਗਿਆ ਜੇਕਰ ਮੈਨੂੰ ਇਸ ਚੀਜ਼ ਬਾਰੇ ਕੁਝ ਪਤਾ ਹੀ ਨਹੀਂ ਸੀਗਾ ਹਣਾ ਕਿ ਮੈਂ ਬਾਦਲ ਪੜ ਰਹੀ ਨਾ ਠੀਕ ਆ ਕਾਫੀ ਟਾਈਮ ਤੋਂ ਮੈਂ ਇੱਥੇ ਆਉਣੇ ਜਾਨੀ ਹੈਗੀ ਤੇ ਇਹ ਨਹੀਂ ਆਪਾਂ ਕਹਿ ਸਕਦੇ ਕਿ ਇਹ ਵੀ ਉਹ ਅਫਸਾਨਾ ਖਾਨ ਦੇ ਕਰ ਹੋ ਗਿਆ ਫੜਿਆ ਗਿਆ ਹਣਾ ਤਾਨੂੰ ਪਤਾ ਨਹੀਂ ਲੱਗਿਆ ਕਿ ਹੁਣ ਚਿੱਤੇਨਾ ਫ੍ਰੀਜੀ ਕਾਂਸਟੇਬਲ ਆ ਬਰਖਾਸਤ ਹੋਈ ਹੋਈ ਆ ਤੁਸੀਂ ਉਸ ਦੇ ਨਾਲ ਉਹਨੂੰ ਆਪਣੇ ਘਰ ਬੁਲਾ ਰਹੇ ਹੋ ਨਹੀਂ ਦੇਖੋ ਉਹ ਜੀ ਹੁਣ ਪਹਿਲੀ ਗੱਲ ਤੇ ਇਹ ਵੀ ਹੁਣ ਆ ਜਿਹੜਾ ਮੈਨੂੰ ਕਹਿ ਰਹੇ ਆਗੇ ਜਣਾ ਕਿ ਤੁਹਾਨੂੰ ਪਤਾ ਪਤਾ ਸੀਗਾ ਜਾਂ ਕੁਝ ਵੀ ਮੈਨੂੰ ਇਸ ਚੀਜ਼ ਦਾ ਨਹੀਂ ਪਤਾ ਸੀ ਉਹ ਜਮਾਨਤ ਹੋ ਚੁੱਕੀ ਸੀਗੀ ਉਹਦੀ ਕਿਉਂਕਿ ਉਹ ਫਰੈਂਡ ਦੇ ਤੌਰ ਤੇ ਮੇਰੇ ਕੋਲੇ ਆਈ ਸੀਗੀ ਐਡੇ ਇੰਨੇ ਵੱਡੇ ਜਿਹੜਾ ਉਹਦੇ ਕੇਸ ਦੇ ਵਿੱਚ ਇਨਵੈਸਟੀਗੇਸ਼ਨ ਹੋਈ ਆ ਠੀਕ ਹੈ ਜਿਵੇਂ ਆ ਉਸ ਚੀਜ਼ ਦੇ ਵਿੱਚ ਹੁੰਦੀ ਤਾਂ ਮੈਨੂੰ ਮੈਂ ਇਦਾਂ ਕੋਈ ਨਾ ਬੈਠੀ ਹੁੰਦੀ ਮੇਰੇ ਤੇ ਵੀ ਕੋਈ ਨਾ ਕੋਈ ਨਾਮ ਜਾਂ ਆਉਂਦਾ ਜੋ ਕੁਝ ਵੀ ਆਉਂਦਾ ਕਿ ਵੀ ਜੇ ਅਸੀਂ ਸੋਚਿਆ ਜਾਂਦੇ ਕਿ ਮੈਨੂੰ ਇਸ ਚੀਜ਼ ਦਾ ਸਾਰਾ ਕੁਝ ਪਤਾ ਹੋਵੇ ਚੱਲ ਜਾਣਾ ਹੁਣਾ ਤਾਂ ਮੇਰਾ ਵੀ ਸੀਗਾ ਜਦੋਂ ਮੇਰੀ ਫਰੈਂਡ ਹੀ ਆ ਜਾਇਆ ਵੀ ਜਾਂਦਾਗਾ ਠੀਕ ਹੈ ਚਲੋ ਜੇ ਮੈਂ ਅਗਲੀ ਕੋਲੇ ਜਾਂਦੀ ਸੂ ਤਾਂ ਮੇਰੇ ਕੋਲੇ ਵੀ ਆ ਗਈ ਸੋ ਇਸ ਚੀਜ਼ ਨੂੰ ਇਹ ਚੀਜ਼ ਦਾ ਮੁੱਦਾ ਨਹੀਂ ਨਾ ਬਣਾਉਣਾ ਚਾਹੀਦਾ ਵੀ ਕਹਿੰਦੀ ਰਫਤਾਰ ਤਰ ਦਾ ਹੱਥ ਹੈਗਾ ਜਾਂ ਮੇਰੀ ਫੈਮਲੀ ਨੂੰ ਲੈ ਕੇ ਬੋਲਿਆ ਜਾ ਰਿਹਾ ਸਾਰਾ ਨਾਮ ਨੂੰ ਲੈ ਕੇ ਬੋਲਿਆ ਜਾ ਰਿਹਾ ਹਨਾ ਫਰੰਡੋ ਮੇਰੀ ਸੀਗੀ ਸਿਸਟਰ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ ਕਿ ਅੱਗੇ ਜੇ ਦੇਖੋ ਅਫਸਾਨਾ ਖਾਨ ਕਿੰਨਾ ਸੋਸ਼ਲ ਮੀਡੀਆ ਬੋਲ ਰਿਹਾ ਯਾ ਨਾਮ ਉਹਦਾ ਪੀਕ ਤੇ ਨਾਮ ਆ ਅਫਸਾਨਾ ਖਾਨ ਦਾ ਹਨਾ ਇਹ ਲੱਗਦਾ ਵੀ ਬਈ ਪਲਾਨਿੰਗ ਹੈ ਅਫਸਾਨਾ ਖਾਨ ਤੇ ਉਹ ਕੋਈ ਵੀ ਆ ਹੁਣ ਸਿੰਗਲ ਤਾਂ ਮੇਰਾ ਭਰਾ ਵੀ ਆ ਦਾ ਬਖਸ਼ ਉਹਦਾ ਬਖਸ਼ ਨੂੰ ਕੋਈ ਨਹੀਂ ਜਾਣਦਾ ਠੀਕ ਹੈ ਜਾਂ ਮੈਨੂੰ ਵੀ ਤਾਂ ਸਾਰੇ ਜਾਣਦੇ ਆ سوشل میڈیا ਤੇ ਲਾ ਲੋ ਚਾਹੀ ਕਿਤਨਾ ਲਾ ਲੋ ਮੈਂ ਕਹਿੰਨੀ ਵੀ ਮੈਨੂੰ ਵੀ ਸਾਰੇ ਲੋਕ ਜਾਣਦੇ ਆ ਚਾਹੇ ਕੋਈ ਚੰਗਾ ਚਾਹੇ ਕੋਈ ਮਾੜਾ ਚਾਹੇ سوشل میڈیا ਜਾਣਦੇ ਆ ਸਾਰੇ ਮੈਨੂੰ ਇਹ ਤਾਂ ਜੀ ਦੇਖੋ ਇੱਕ ਨਾਂ ਨੂੰ ਲੈ ਕੇ ਬਦਨਾਮ ਕਰਨ ਵਾਲੀ ਗੱਲ ਆਗੀ ਅਸੀਂ ਕਾ ਤੋ ਜੁੜੇ ਹੋ ਦਿਨਿਕ ਸਵੇਰਾ ਦੇ ਨਾਲ ਤਾਂ ਗੱਲ ਕਰਨ ਜਾ ਰਹੇ ਆ ਇਸ ਚੱਕ ਵੀਂ ਦੀ ਇਸ ਤੱਕ ਵੀਨ ਦੀ ਗੱਲ ਹਮੇਸ਼ਾ ਸੁਰੱਖਿਆ ਦੇ ਵਿੱਚ ਰਹੀ ਹੈ ਇਸ ਤੱਕ ਵੀਨ ਜੀ ਹਾਂ ਬਿਲਕੁਲ ਇਸ ਤੱਕ ਵੀਨ ਹੈ ਜਿਹੜੀ ਅਮਨਦੀਪ ਕੌਰ ਜਿਹੜੀ ਪੁਲਿਸ ਕਨਸਟੇਬਲ ਬਰਖਾਸਤ ਹੈ ਉਹ ਕੁਸਪਰ ਕੈਂਪ ਪਹਿਲਾਂ ਜਿਹੜੀ ਚਿੱਤੇ ਦੇ ਸਮੇਤ ਬਠਿੰਡਾ ਪੁਲਿਸ ਨੇ ਕਾਬੂ ਕੀਤੀ ਸੀ ਤਾਂ ਉਸ ਤੋਂ ਬਾਅਦ ਹੁਣ ਵਿਜੀਲੈਂਸ ਦੇ ਹੱਥੇ ਚੜੀ ਹੈ ਜਿੱਥੇ ਪੰਜਾਬੀ ਗਾਇਕ ਦਾ ਇੱਕ ਨਾਮ ਆ ਰਿਹਾ ਸੀ ਪਿੰਡ ਬਾਜ਼ਲ ਤੋਂ ਵੀ ਪੰਜਾਬੀ ਗਾਇਕ ਦੇ ਘਰੋਂ ਵਿਜੀਲੈਂਸ ਨੇ ਕਾਬੂ ਕੀਤਾ ਹੈ ਤਾਂ ਆਖਿਰਕਾਰ ਉਹ ਕੌਣ ਪੰਜਾਬੀ ਗਾਇਕ ਸੀ ਕਿ ਆਖਿਰਕਾਰ ਅ ਜਿਸ ਪੰਜਾਬੀ ਗਾਇਕ ਦਾ ਨਾਮ ਲੈ ਰਿਹਾ ਸੀ ਉਹਦਾ ਕੀ ਲੱਲਾ ਖੱਕਾ ਉਸ ਅਮਨਦੀਪ ਕੌਰ ਦੇ ਨਾਲ ਤਾਂ ਸਿੱਧੀ ਗੱਲਬਾਤ ਕਰਨ ਲਈ ਮੈਂ ਨਰ ਕਹਿ ਸਕਦੇ ਆ ਕਿ ਰਫਤਾਰ ਖਾਨ ਨੇ ਰਫਤਾਰ ਕਿਸ ਤਰ੍ਹਾਂ ਦੇਖਦੇ ਹੋ ਪਹਿਲਾਂ ਤਾਂ ਦੈਨਿਕ ਸਵੇਰਾ ਤੇ ਸਵਾਗਤ ਹੈ ਥੈਂਕ ਯੂ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਮੈਨੂੰ ਇੱਥੇ ਪਹੁੰਚੇ ਪੁੱਛਣ ਲਈ ਤਾਂ ਇੱਕ ਕੱਲ ਦਾ ਮਸਲਾ ਚੱਲ ਰਿਹਾ ਹੈ ਕਿ ਸਟਾਕਵੀਨ ਅਮਨਦੀਪ ਕੌਰ ਐ ਜਿਹੜੀ ਪਹਿਲਾਂ ਚਿੱਟੇ ਨਾਲ ਫੜੀ ਗਈ ਹੁਣ ਵਿਜੀਲੈਂਸ ਨੇ ਕਾਬੂ ਕੀਤੀ ਹੈ ਕਿਹਾ ਜਾ ਰਿਹਾ ਹੈ ਅਫਸਾਨਾ ਖਾਨ ਦੇ ਪਰਿਵਾਰ ਦੇ ਨਾਲ ਕਾਫੀ ਹੁੰਦੇ ਲਿੰਕ ਦਿਖਾਏ ਜਾ ਰਹੇ ਹੈ ਕਿ ਤੁਹਾਡੇ ਘਰ ਦੇ ਨਾਲ ਅਫਸਾਨਾ ਖਾਨ ਦੇ ਨਾਮ ਆ ਰਹੇ ਹੈ ਕਿ ਅਫਸਾਨਾ ਖਾਨ ਦੇ ਘਰੋਂ ਫੜਿਆ ਗਿਆ ਆਖਿਰਕਾਰ ਉਹ ਅਫਸਾਨਾ ਖਾਨ ਦੇ ਨਾਲ ਘਰ ਦੇ ਵਿੱਚੋਂ ਫੜਿਆ ਗਿਆ ਜਾਂ ਫਿਰ ਰਫਤਾਰ ਖਾਨ ਦੇ ਘਰੋਂ ਫੜਿਆ ਗਿਆ ਦੇਖੋ ਜੀ ਪਹਿਲਾਂ ਇਹ ਗੱਲ ਕਲੀਅਰ ਹੋ ਚੁੱਕੀ ਹੈ ਅਫਸਾਨਾ ਖਾਨ ਦਾ ਕੋਈ ਮਸਲਾ ਨਹੀਂ ਹੈਗਾ ਕੋਈ ਲਿੰਕ ਨਹੀਂ ਹੈਗਾ ਇਹ ਸਭ ਨੂੰ ਪਤਾ ਹੀ ਲੱਗ ਚੁੱਕਿਆ ਹੈ ਤੇ ਰਹੀ ਗੱਲ ਇਹ ਹੈ ਕਿ ਮੇਰੀ ਇੱਕ ਉਹ ਨਾਰਮਲ ਫਰੈਂਡ ਸੀਗੀ ਇਸ ਚੱਕਰ ਬਾਰੇ ਜਾਂ ਜੋ ਵੀ ਇਹਨਾਂ ਕੋਲੋਂ ਫੜਿਆ ਗਿਆ ਜਾਂ ਕਰੇ ਮੈਨੂੰ ਇਸ ਚੀਜ਼ ਬਾਰੇ ਕੁਝ ਪਤਾ ਹੀ ਨਹੀਂ ਸੀਗਾ ਹਣਾ ਤੇ ਰਹੀ ਗੱਲ ਇਹ ਹੈ ਕਿ ਮੈਂ ਬਾਦਲਪਿੰਡ ਰਹਿਨੀ ਆ ਠੀਕ ਆ ਕਾਫੀ ਟਾਈਮ ਤੋਂ ਮੈਂ ਇੱਥੇ ਆਉਣੇ ਜਾਨੀ ਹੈਗੀ ਤੇ ਇਹ ਨਹੀਂ ਆਪਾਂ ਕਹਿ ਸਕਦੇ ਕਿ ਵੀ ਉਹ ਅਫਸਾਨਾ ਖਾਂਦੇ ਕਰ ਹੋ ਗਿਆ ਫੜਿਆ ਗਿਆ ਹਣਾ ਤੇ ਉਹ ਕਲੀਅਰ ਹੋ ਚੁੱਕਿਆ ਹੈਗਾ ਉਹ ਮੇਰੇ ਕੋਲੇ ਆਈ ਸੀ ਉੱਥੇ ਅਰੈਸਟ ਹੋਈ ਆ ਕਸਾ ਗੱਲ ਬਤਾਈ। ਤੁਹਾਡੇ ਰਿਲੇਸ਼ਨ ਕੀ ਆਪਾਂ ਗੱਲ ਕਰੀਏ ਤੁਹਾਡੀ ਦੋਸਤੀ ਸੀ ਜਾਂ ਕਿਸ ਤਰ੍ਹਾਂ ਦਾ ਰਿਲੇਸ਼ਨ ਸੀ ਤੁਹਾਡੇ ਅਮਨਦੀਪ ਕੌਰ ਨਾਲ ਕਦੋਂ ਤੋਂ ਤੁਸੀਂ ਆਪਸ ਦੇ ਵਿੱਚ ਇੱਕ ਦੂਜੇ ਨੂੰ ਜਾਣਦੇ ਸੀ? ਦੇਖੋ ਜੀ ਮੈਂ ਆਪਣਾ ਬਠਿੰਡੇ ਸਲੂਨ ਦੇ ਵਿੱਚ ਜਾਂਦੀ ਹੁੰਦੀ ਸੀਗੀ। ਕਿਹੜਾ ਸਲੂਨ ਆ ਉਹ? ਹੈਡ ਆਫ ਟਾਈਮ ਕੁਛ ਇੱਦਾਂ ਦਾ ਨਾਮ ਆ ਕੁੜੀ ਪਰਮਦਾ ਸਲੂਨ ਸੀਗਾ। ਉਹ ਪੁਲਿਸ ਲਾਈਨ ਦੇ ਸਾਹਮਣੇ ਸੀਗਾ। ਤੇ ਉਹ ਚਲੋ ਸਲੂਨ ਦੇ ਵਿੱਚ ਚਲੋ ਆਪਣੇ ਤੋਂ ਪ੍ਰਮੋਸ਼ਨ ਵਗੈਰਾ ਕਰਾਉਂਦੇ ਆ ਉਹ ਉੱਥੇ ਆਈ ਹੋਈ ਸੀਗੀ ਉੱਥੇ ਮੇਰੀ ਜਾਣ ਪਛਾਣ ਹੋਈ ਸੀ ਵੀ ਜਿਵੇਂ ਕੁੜੀਆਂ ਤੋਂ ਕੁੜੀਆਂ ਦੇ ਗਾਂਧੀਆਂ ਹੋ ਜਾਂਦੀਆਂ ਚਲੋ ਤੇ ਇਸ ਕਰਕੇ ਮੇਰੀ ਉੱਥੋਂ ਜਾਣ ਪਛਾਣ ਹੋਣ ਕਰਕੇ ਤੇ ਮੇਰੇ ਨਾਲ ਉਹਦੀ ਮਤਲਬ ਦੋਸਤੀ ਸੀਗੀ 1.5 ਸਾਲ ਤੋਂ ਜੀ ਤਾਂ ਦੋਸਤੀ 1.5 ਸਾਲ ਤੋਂ 1.5 ਸਾਲ ਦੀ ਜਿਹੜੀ ਦੋਸਤੀ ਸੀ ਤੁਹਾਨੂੰ ਪਤਾ ਨਹੀਂ ਲੱਗਿਆ ਕਿ ਇਹ ਹੁਣ ਚਿੱਤੇਨਾ ਫ੍ਰੀਜੀ ਕਨਸਟੇਬਲ ਆ ਬਰਖਾਸਤ ਹੋਈ ਹੋਈ ਆ ਤੁਸੀਂ ਉਸ ਦੇ ਨਾਲ ਉਹਨੂੰ ਆਪਣੇ ਘਰ ਬੁਲਾ ਰਹੇ ਹੋ ਨੇ ਦੇਖੋ ਉਹਦੀ ਹਣਾ ਪਹਿਲੀ ਗੱਲ ਤੇ ਇਹ ਵੀ ਹੁਣ ਆ ਜਿਹੜਾ ਮੈਨੂੰ ਕਹਿ ਰਹੇ ਆ ਕਿ ਹਣਾ ਵੀ ਤੁਹਾਨੂੰ ਪਤਾ ਪਤਾ ਸੀਗਾ ਜਾਂ ਕੁਝ ਵੀ ਮੈਨੂੰ ਇਸ ਚੀਜ਼ ਦਾ ਨਹੀਂ ਪਤਾ ਸੀ ਉਹ ਜਮਾਨਤ ਹੋ ਚੁੱਕੀ ਸੀਗੀ ਉਹਦੀ ਠੀਕ ਹੈ ਉਹ ਫਰੈਂਡ ਦੇ ਤੌਰ ਤੇ ਮੇਰੇ ਕੋਲੇ ਆਈ ਸੀਗੀ ਤੇ ਉਹ ਅੱਗੇ ਜੋ ਵਿਜੀਲੈਂਸ ਵਾਲਾ ਸਿਸਟਮ ਸੀ ਉਹ ਮੈਨੂੰ ਨਹੀਂ ਸੀ ਪਤਾ ਜਿੱਦਾਂ ਵੀ ਉਹਨਾਂ ਨੂੰ ਪਤਾ ਲੱਗਿਆ ਮੇਰੇ ਕੋਲ ਇਥੇ ਰੈਸਟ ਕੀਤੀ ਆ ਤੇ ਉਹ ਤੁਹਾਡੇ ਸਾਹਮਣੇ ਆ ਸਾਰਾ ਕੁਝ ਕਲੀਅਰ ਹੋ ਚੁੱਕਿਆ ਵੀ ਮੇਰਾ ਉਹਨੇ ਕਦੋਂ ਪਤਾ ਲੱਗਿਆ ਵੀ ਅਮਨਦੀਪ ਕੌਰ ਆ ਬਾਹਰ ਆ ਚੁੱਕੀ ਹੈ ਪਰ ਉਹ ਤਾਂ ਕਹਿੰਦੇ ਸੀ ਫੋਨ ਦਾ ਇਸਤੇਮਾਲ ਨਹੀਂ ਕਰ ਰਹੇ ਮੌਕੇ ਤੇ ਪਰ ਤੁਹਾਡੇ ਨਾਲ ਤਾਲਮਿਲ ਕਿਸ ਤਰ੍ਹਾਂ ਬੈਠਿਆ ਨਹੀਂ ਜੀ ਦੇਖੋ ਤਾਲਮਿਲ ਮੇਰੇ ਨਾਲ ਉਸ ਚੱਕਰ ਇਹ ਤਾਂ ਸਾਰੇ ਪਾਸੇ ਦੇ ਕੋ ਜਮਾਨਤ ਹੋਗੀ ਜਮਾਨਤ ਹੋਗੀ ਸਭ ਨੂੰ ਹੀ ਪਤਾ ਸੀਗਾ ਹਨਾ ਤੇ ਉਸ ਤੋਂ ਮੈਨੂੰ ਵੀ ਪਤਾ ਲੱਗਿਆ ਜਮਾਨਤੂ ਕਿ ਚਲੋ ਮੈਂ ਬਟਿੰਡੇ ਗਈ ਸੀ ਮੈਨੂੰ ਉੱਥੇ ਮਿਲੀ ਜ਼ਰੂਰ ਸੀਗੀ ਇੰਡਾ ਦੇ ਵਿੱਚ ਕਿੱਥੇ ਮਿਲੇ ਤੁਹਾਨੂੰ ਵੀ ਆਪਣੇ ਕਚੈਰੀਆਂ ਦੇ ਵਿੱਚ ਮਿਲੇ ਹੋਏ ਸੀਗੇ ਉੱਥੇ ਮਿਲੇ ਸੀਗੇ ਮੈਨੂੰ ਵੀ ਉੱਥੋਂ ਪਤਾ ਲੱਗੇ ਜਦੋਂ ਕਾਫੀ ਟਾਈਮ ਤੋਂ ਪਤਾ ਹੀ ਲੱਗ ਗਿਆ ਆਪਾਂ ਨੂੰ ਹਨ ਵੀ ਸਾਰੇ ਪਾਸੇ ਦੇਖੋ ਇਹ ਮਸਲਾ ਸੀਗਾ ਜਿਹੜਾ ਇਹਨਾਂ ਦੀ ਜ਼ਮਾਨਤ ਹੋ ਗਈ ਜਾਂ ਉਹ ਰੈਸਟ ਹੋ ਗਈ ਇਹ ਕੋਈ ਮੈਨੂੰ ਨਿੱਜੀ ਤਾਂ ਪਤਾ ਨਹੀਂ ਕੱਲੀ ਨੂੰ ਸੀਗਾ ਠੀਕ ਹੈ ਇਹ ਸਾਰੀ ਦੁਨੀਆ ਨੂੰ ਚਾਣਨ ਹੋ ਗਿਆ ਹਨਾ ਉਹਦਾ ਵੀ ਇਹ ਕਹਿ ਸਕਦੇ ਆਪਾਂ ਵੀ ਕਿ ਉਹ ਵੀ ਜਦੋਂ ਉਹਦੀ ਜ਼ਮਾਨਤ ਹੋਈ ਉਹ ਸਿੱਧਾ ਮੇਰੇ ਕੋਲੋਂ ਥੋੜਾ ਹੀ ਆ ਅਕਸਰ ਹੁਣ ਇਹ ਚੈਨਲ ਤੇ ਵੀ ਮਤਲਬ ਆਈ ਆ ਤੇ ਇਸ ਕਰਕੇ ਵੀ ਜਿਹੜਾ ਮੈਨੂੰ ਮੇਰੀ ਵੈਸੇ ਨਾਰਮਲ ਫਰੈਂਡ ਸੀਗੀ ਕੋਈ ਜੇਕਰ ਦੇਖੋ ਤੁਸੀਂ ਇਹ ਦੇਖੋ ਵੀ ਐਡੇ ਇੰਨੇ ਵੱਡੇ ਜਿਹੜਾ ਉਹਦੇ ਕੇਸ ਦੇ ਵਿੱਚ ਇਨਵੈਸਟੀਗੇਸ਼ਨ ਹੋਈ ਆ ਠੀਕ ਆ ਜੇ ਮੈਂ ਉਸ ਚੀਜ਼ ਦੇ ਵਿੱਚ ਹੁੰਦੀ ਤਾਂ ਮੈਨੂੰ ਥੋੜਾ ਮੈਂ ਇਦਾਂ ਥੋੜਾ ਬੈਠੀ ਹੁੰਦੀ ਮੇਰੇ ਮੇਰੇ ਤੇ ਵੀ ਕੋਈ ਨਾ ਕੋਈ ਨਾਮ ਜਾਂ ਆਉਂਦਾ ਜੋ ਕੁਝ ਵੀ ਆਉਂਦਾ ਪਰ ਵਿਜੀਲੈਂਸ ਨੇ ਤਾਂ ਤੁਹਾਨੂੰ ਕੱਲ ਬੁਲਾਇਆ ਸੀ ਨਹੀਂ ਮੈਨੂੰ ਦੇਖੋ ਜੀ ਉਥੋਂ ਰੈਸਟ ਕੀਤਾ ਹੋਇਆ ਹੂੰ ਉੱਥੇ ਮੈਨੂੰ ਰੈਸਟ ਨੂੰ ਆਪਣੀ ਨੂੰ ਅਮਨ ਨੂੰ ਰੈਸਟ ਕਰਕੇ ਤੇ ਬੁਲਾ ਕੇ ਮੈਨੂੰ ਚਲੋ ਇਹ ਪੁੱਛੇ ਵੀ ਤੁਹਾਡੀ ਕੀ ਲੱਗਦੀ ਸੀ ਕਿੱਦਾਂ ਤੁਹਾਡੀ ਜਾਣ ਪਛਾਣ ਜਿੱਦਾਂ ਮੈਂ ਤੁਹਾਨੂੰ ਹੁਣ ਦੱਸਿਆ ਹਨਾ ਵੀ ਮੇਰੇ ਨੋਰਮਲ ਫਰੈਂਡ ਸੀ ਤਾਂ ਥੈਟਸ ਇਟ ਐਦਾ ਕੁਝ ਨਹੀਂ ਕਿ ਇੰਸਟਾ ਤੇ ਰੀਲ ਵਾਇਰਲ ਹੋ ਰਹੀ ਹੈ ਤੁਹਾਡੇ ਹੱਥਾਂ ਦੇ ਮਹਿੰਦੀ ਬਿਲਕੁਲ ਹੈ ਉਹ ਤੁਹਾਡੀ ਫਰੈਂਡ ਸਰਕਲ ਦੇ ਵਿੱਚ ਹੈ ਤੁਹਾਡੀ ਜਿਹੜੀ ਅਮਨਦੀਪ ਕੌਰ ਹੈ ਤੁਸੀਂ ਕਰੋ ਜੀ ਸਲੂਨ ਦੇ ਵਿੱਚ ਆ ਸਲੂਨ ਦੇ ਵਿੱਚ ਜਿਹੜੀ ਉਹ ਵੀਡੀਓ ਵਾਇਰਲ ਹੋਈ ਹੈਗੀ ਹਨਾ ਜਿਹੜੇ ਮਹਿੰਦੀ ਲੱਗੀ ਜਾਂ ਕੁਝ ਵੀ ਆ ਸੋ ਆਪਾਂ ਨੂੰ ਦੇਖੋ ਜੀ ਇਹ ਮੇਰੀ ਉਹ ਫਰੈਂਡ ਸੀ ਜੀ ਹਣਾ ਮੈਂ ਇਸ ਚੀਜ਼ ਨੂੰ ਕਹਿਣੀ ਹੈ ਮੇਰੀ ਉਹ ਫਰੈਂਡ ਸੀ ਪਰ ਮੈਨੂੰ ਉਹਦਾ ਕੋਈ ਨਿਜੀ ਲਾਈਫ ਦਾ ਨਹੀਂ ਪਤਾ ਲੱਗਾ ਕਿ ਉਹ ਲਗਜ਼ਰੀ ਲਾਈਫ ਜੀ ਰਹੀ ਹੈ ਮੈਂ ਲਗਜ਼ਰੀ ਲਾਈਫ ਵਾਲੀ ਉਹ ਜੇ ਮੇਰੀ ਗੱਲ ਸੁਣਾ ਮੇਰੀਆਂ ਤਾਂ ਲੱਖਾਂ ਹੀ ਫਰੈਂਡ ਨੇ ਹਣਾ ਲਗਜ਼ਰੀ ਲਾਈਫ ਜੀ ਰਹੇ ਆ ਕੋਈ ਵੀ ਮੇਰਾ ਤਾਂ ਗਰੀਬ ਅਮੀਰ ਜੋ ਮਰਜੀ ਆਣ ਤੇ ਸਾਰਿਆਂ ਨਾਲ ਮੇਰੀ ਅੱਭੀ ਮਤਲਬ ਬੈਠਣੀ ਉੱਠਣੀ ਹੈਗੀ ਕੋਈ ਜ਼ਰੂਰੀ ਇਹ ਨਹੀਂ ਹੁੰਦਾਗਾ ਕਿ ਵੀ ਮੈਨੂੰ ਇਸ ਚੀਜ਼ ਦਾ ਕੋਈ ਜ਼ਰਾ ਹੀ ਨੌਲੇਜ ਸੀਗੀ ਤੇ ਕੋਈ ਵੀ ਮੈਂ ਵਾਰ-ਵਾਰ ਇਹ ਚੀਜ਼ ਕਹਿ ਰਹੀ ਆ ਜੇ ਮੈਨੂੰ ਇਸ ਚੀਜ਼ ਦਾ ਇੰਨਾ ਇਹੋ ਡੰਗਾਈ ਦਾ ਪਤਾ ਹੁੰਦਾ ਕਿ ਕੀ ਮਸਲਾ ਮੇਰਾ ਸਾਹਮਣੇ ਨਿਕਲ ਕੇ ਨਹੀਂ ਆ ਸਕਦਾ ਸੀਗਾ ਜੇ ਮੈਨੂੰ ਇਹ ਨਾ ਹੁੰਦੀ ਮੇਰੇ ਤੇ ਵੀ ਉਹ ਜੇ ਐਡੇ ਵੱਡੇ ਕੇਸ ਦੀ ਇਨਵੈਸਟੀਗੇਸ਼ਨ ਹੋਈ ਆ ਤੇ ਜੇ ਕੋਈ ਅਗਰ ਸਰ ਉਹਦੀ ਕਾਲ ਡਿਟੇਲ ਜਾਂ ਕੁਛ ਵੀ ਹੋਊਗਾ ਜੇ ਮੇਰੇ ਨਾਲ ਕੋਈ ਇਹਦਾ ਕੋਈ ਏਦਾਂ ਦੀ ਗੱਲਬਾਤ ਹੋਊਗੀ ਜਾਂ ਮੈਨੂੰ ਕਹਿ ਰਹੇ ਆ ਵੀ ਇਹ ਵੀ ਰਫਤਾਰ ਨੂੰ ਇਸ ਚੀਜ਼ ਦਾ ਪਤਾ ਇਹ ਸਿਰਫ ਦੋਸਤੀ ਦਾ ਕਰਕੇ ਕੋਈ ਮੇਰਾ ਕੋਈ ਉਹਦੇ ਨਾਲ ਕੋਈ ਲਿੰਕ ਏਦਾਂ ਦਾ ਨਹੀਂ ਸੀਗਾ ਜਦੋਂ ਮੈਂ ਡੇਢ ਸਾਲ ਤੋਂ ਮੈਨੂੰ ਜਾਣਦੀ ਸੀ ਅਮਨਦੀਪ ਕੌਰ ਤਾਂ ਡੇਢ ਸਾਲ ਦੇ ਵਿੱਚ ਉਹ ਤੁਹਾਡੇ ਘਰ ਪਿੰਡ ਬਾਦਲ ਕਿੰਨੇ ਵਾਰ ਹੀ ਆਏ ਨਹੀਂ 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 ਕਦੇ ਨਹੀਂ ਐਦਾਂ ਹੀ ਕੋਈ ਫੈਮਿਲੀ ਫੰਕਸ਼ਨ ਦੇ ਵਿੱਚ ਆਪਾਂ ਜਾਨੀ ਹੋਣੀ ਰਹਿਣੀ ਆ ਵਲਾ ਇਦਾਂ ਨਹੀਂ ਹੈਗਾ ਕਿ ਮੇਰੇ ਕੋਲ ਕਦੇ ਵੀ ਇਸ ਸਟੇਜ ਤੇ ਆਏ ਹੋਣਾ ਜਾਂ ਫੰਕਸ਼ਨ ਵਗੈਰਾ ਤੇ ਕੁਝ ਵੀ ਤੇ ਇਦਾਂ ਦਾ ਕੋਈ ਮਸਲਾ ਨਹੀਂ ਹੈਗਾ ਜੀ ਨਹੀਂ ਜੀ ਤਾਂ ਫਿਰ ਤੁਸੀਂ ਉਹਨਾਂ ਦੇ ਕੋਠੀ ਚ ਕਿੰਨੀ ਵਾਰੀ ਗਏ ਮੈਂ ਤਾਂ ਇੱਕ ਦੋ ਵਾਰੀ ਗਈ ਆ ਮੇਰੇ ਕੋਲ ਜ਼ਿਆਦਾ ਕੋਈ ਇਹ ਨਹੀਂ ਮੇਰਾ ਤਾਂ ਦੇਖੋ ਜੇ ਮੈਂ ਕਦੇ ਚੰਡੀਗੜ੍ਹ ਹੁੰਨੀ ਆ ਮੈਂ ਜੇ ਉਹ ਵੀ ਹੁੰਨੀ ਆ ਸਭ ਨੂੰ ਪਤਾ ਹੀ ਹੁੰਦਾਗਾ ਵੀ ਮੈਂ ਕੀ ਕਹਿੰਦੀ ਆ ਜਾਂ ਕਿਵੇਂ ਆ ਵੀ ਇੱਕ ਫਰੰਟ ਤੌਰ ਤੇ ਸੀਗਾ ਤੇ ਉਹ ਪਹਿਲਾਂ ਚਲੋ ਮੈਂ ਇੱਕ ਦੋ ਵਾਰੀ ਗਈ ਆ ਕਿਸ ਪੈਨ ਤੋਂ ਪਹਿਲਾਂ ਜਾਂ ਬਾਅਦ ਨਹੀਂ ਜੀ ਉਹ ਤਾਂ ਹਣ ਦੇਖੋ ਵੀ ਜਿਹੜਾ ਮੈਨੂੰ ਇਸ ਚੀਜ਼ ਦਾ ਮਸਲਾ ਹੀ ਨਹੀਂ ਪਤਾ ਸੀਗੇ ਕੇ ਇਸ ਬਾਰੇ ਮੇਰੇ ਲਈ ਤਾਂ ਇੱਕ ਨਾਰਮਲ ਮੇਰੀ ਫਰੈਂਡ ਆ ਚਲੋ ਹਣਾ ਜਦੋਂ ਜ਼ਮਾਨਤ ਹੋਈ ਆ ਉਹ ਮੇਰੇ ਕੋਲੇ ਵੀ ਤਾਂ ਆਈ ਆ ਠੀਕ ਆ ਇਸ ਕਰਕੇ ਵੀ ਇਹ ਗੱਲ ਹੈਗੀ ਆ ਕਿ ਵੀ ਜੇ ਇਸ ਚੀਜ਼ ਸੋਚਿਆ ਜਾਵੇ ਕਿ ਮੈਨੂੰ ਇਸ ਚੀਜ਼ ਦਾ ਸਾਰਾ ਕੁਝ ਪਤਾ ਹੋਵੇ ਚੱਲ ਜਾਣਾ ਹਣਾ ਤਾਂ ਮੇਰਾ ਵੀ ਸੀਗਾ ਜਦੋਂ ਮੇਰੀ ਫਰੈਂਡ ਹੀ ਆ ਜਾਇਆ ਵੀ ਜਾਂਦਾਗਾ ਠੀਕ ਆ ਚਲੋ ਜੇ ਮੈਂ ਅਗਲੀ ਕੋਲੇ ਜਾਂਦੀ ਸੋ ਤਾਂ ਮੇਰੇ ਕੋਲੇ ਵੀ ਆ ਗਈ ਸੋ ਇਸ ਚੀਜ਼ ਨੂੰ ਇਹ ਚੀਜ਼ ਦਾ ਮੁੱਦਾ ਨਹੀਂ ਨਾ ਬਣਾਉਣਾ ਚਾਹੀਦਾ ਵੀ ਖਨੀ ਰਫਤਾਰ ਤਰ ਦਾ ਹੱਥ ਹੈਗਾ ਜਾਂ ਮੇਰੀ ਫੈਮਲੀ ਨੂੰ ਲੈ ਕੇ ਬੋਲਿਆ ਜਾ ਰਿਹਾ ਅਫਸਾਨਾ ਨੂੰ ਲੈ ਕੇ ਬੋਲਿਆ ਜਾ ਰਿਹਾ ਹੈ ਨਾ ਫਰੈਂਡ ਉਹ ਮੇਰੀ ਸੀਗੀ ਸਿਸਟਰ ਨੂੰ ਟਾਰਗੇਟ ਕੀਤਾ ਜਾ ਰਿਹਾ ਕਿ ਉਹ ਵੀ ਜੇ ਦੇਖੋ ਅਫਸਾਨਾ ਖਾਨ ਕਿੰਨਾ ਸੋਸ਼ਲ ਮੀਡੀਆ ਬੋਲ ਰਿਹਾ ਸੋ ਇਸ ਕਰਕੇ ਇਹ ਚੀਜ਼ਾਂ ਦਾ ਤੁਸੀਂ ਕੀ ਲੱਗਦਾ ਕੀ ਸਿੰਗਰ ਤਾਂ ਹੋਰ ਵੀ ਬਹੁਤ ਹੈ ਫਿਰ ਅਫਸਾਨਾ ਖਾਨ ਦੇ ਪਰਿਵਾਰ ਦੇ ਨਾਲ ਜਪਰ ਅਫਸਾਨਾ ਖਾਨ ਦਾ ਨਾਮ ਉਹਦਾ ਪੀਕ ਤੇ ਨਾਮ ਆ ਅਫਸਾਨਾ ਖਾਨ ਦਾ ਹੈ ਨਾ ਅਗਲੇ ਕੰਮ ਦਾ ਵੀ ਕੋਈ ਫਲਾਨੀ ਗੱਲ ਅਫਸਾਨਾ ਖਾਨ ਤੇ ਉਹ ਵੀ ਕੋਈ ਵੀ ਆ ਹੁਣ ਸਿੰਗਰ ਤਾਂ ਮੇਰਾ ਭਰਾ ਵੀ ਆ ਹੂੰ ਖੁਦਾਬਖਸ਼ ਪਦਾਵਖ ਨੂੰ ਕੋਣ ਨਹੀਂ ਜਾਣਦਾ ਠੀਕ ਹੈ ਜਾਂ ਮੈਨੂੰ ਵੀ ਤਾਂ ਸਾਰੇ ਜਾਣਦੇ ਆ سوشل میڈیا ਤੇ ਲਾ ਲੋ ਚਾਹੀ ਕਿੱਦਾਂ ਲਾ ਲੋ ਮੈਂ ਕਹਿੰਨੀ ਵੀ ਮੈਨੂੰ ਵੀ ਸਾਰੇ ਲੋਕ ਜਾਣਦੇ ਆ ਚਾਹੇ ਕੋਈ ਚੰਗਾ ਚਾਹੇ ਕੋਈ ਮਾੜਾ ਚਾਹੇ سوشل میڈیا ਜਾਣਦੇ ਆ ਸਾਰੇ ਮੈਨੂੰ ਇਹ ਤਾਂ ਜੀ ਦੇਖੋ ਇੱਕ ਨਾਂ ਨੂੰ ਲੈ ਕੇ ਬਦਨਾਮ ਕਰਨ ਵਾਲੀ ਗੱਲ ਆਗੀ ਕਿ ਅਫਸਾਨਾ ਖਾਨ ਦੇ ਕੋਲ ਇਹ ਚੀਜ਼ ਹੋਈ ਆ ਕਿ ਉਹ ਸਾਰਾ ਕਲੀਅਰ ਤੁਹਾਡੇ ਸਾਹਮਣੇ ਹੋ ਹੀ ਚੁੱਕਿਆ ਹੈ ਕਾਈ ਜਲ ਮੈਂ ਹੋਰ ਕਰ ਕਲੀਅਰ ਕਰਨਾ ਚਾਹੁੰਨਾ ਹੈ ਕਿ ਤੁਸੀਂ ਤੇ ਜਦੋਂ ਮਿਲਦੇ ਸੀ ਕਹਿੰਦੇ ਕੁੜੀਆਂ ਆਪਸ ਦੀ ਕੋਈ ਨਿਜੀ ਗੱਲ ਵੀ ਹੁੰਦੀਆਂ ਜਲਦੀ ਸ਼ੇਅਰ ਕਰਦੀਆਂ ਤਾਂ ਉਹ ਗੱਲਾਂ ਸ਼ੇਅਰ ਕੀਤੀਆਂ ਤੁਹਾਨੂੰ ਪਤਾ ਨਹੀਂ ਲੱਗਿਆ ਕਿ ਤੁਹਾਨੂੰ ਲੱਗਿਆ ਕਦੇ ਵੀ ਉਹ ਚਿੱਟਾ ਪਿੰਦੀ ਹੈ ਜਾਂ ਵੇਚਦੀ ਹੈ ਨਹੀਂ ਜੀ ਜੇ ਮੈਨੂੰ ਨਾ ਚੀਜ਼ਾਂ ਦਾ ਪਤਾ ਹੁੰਦਾ ਤੇ ਮੇਰੇ ਨਾਲ ਗੱਲਬਾਤ ਕਰ ਦਿੰਦੀ ਤਾਂ ਮੇਰਾ ਵੀ ਇਸ ਚੀਜ਼ ਦੇ ਵਿੱਚ ਤੁਹਾਨੂੰ ਪਤਾ ਹੀ ਆ ਸਾਰਾ ਕਲੀਅਰ ਹੋ ਹੀ ਜਾਣਾ ਸੀਗਾ ਜਦੋਂ ਆਪਾਂ ਕਿਸੇ ਦਾ ਕੋਈ ਇਸ ਚੀਜ਼ ਦੇ ਮਸਲੇ 'ਚ ਲਿੰਕ ਹੀ ਨਹੀਂ ਹੈਗਾ ਹਣਾ ਫਿਰ ਉਹ ਚੀਜ਼ ਦਾ ਤਾਂ ਕੋਈ ਹੋ ਹੀ ਨਹੀਂ ਬਣਦਾ ਕਿ ਮੈਨੂੰ ਇਹਨਾਂ ਚੀਜ਼ਾਂ ਦਾ ਪਤਾ ਹੈ ਇੱਕ ਨਾਰਮਲ ਫਰੈਂਡ ਸੀਗੀ ਜਿਹੜੋ ਆਪਣੇ ਕਿਸੇ ਵਾਰੀ ਨਿੱਜੀ ਲਾਈਫ ਬਾਰੇ ਮੈਨੂੰ ਨਹੀਂ ਪਤਾ ਹੁਣ ਮੈਨੂੰ ਅ ਕਿਸੇ ਵਾਰੀ ਇਹ ਚੀਜ਼ ਨਹੀਂ ਨਾ ਪਤਾ ਜਦੋਂ ਹੁਣ ਲੋਕਾਂ ਸਾਹਮਣੇ ਇਹ ਚੀਜ਼ ਆਈ ਉਹ ਤੋਂ ਜ਼ਰੂਰ ਪਤਾ ਲੱਗਿਆ ਵੀ ਮਤਲਬ ਲੱਗਿਆ ਵੀ ਆਹ ਚੀਜ਼ ਦਾ ਕੋਈ ਆ ਉਹਦੇ ਵਿੱਚ ਦੇਖੋ ਜੇ ਮੇਰੇ ਨਾਲ ਲੋਕਾਂ ਨੂੰ ਇਹ ਲੱਗਦਾ ਵੀ ਇਹਦੀ ਬਹੁਤ ਮਤਲਬ ਇੱਕ ਨਿੱਜੀ ਗੱਲਬਾਤ ਹੁੰਦੀ ਹੋਣੀ ਆ ਤੇ ਜੇ ਮੇਰੀ ਨਿੱਜੀ ਗੱਲਬਾਤ ਹੁੰਦੀ ਹੋਣੀ ਸੀ ਤਾਂ ਸਾਰਾ ਕੁਝ ਕਲੀਅਰ ਹੋ ਹੀ ਜਾਣਾ ਸੀਗਾ ਵੀ ਐਨਾ ਵੱਡਾ ਲੈਵਲ ਤੇ ਉਹਦਾ ਇਨਵੈਸਟੀਗੇਸ਼ਨ ਕੀਤਾ ਗਿਆਗਾ ਕੋਸ਼ ਤਾਂ ਮੇਰੀ ਜਾਂ ਡਿਟੇਲ ਜਾਂ ਕੁਝ ਵੀ ਨਿਕਲਦੀ ਜਾਂ ਕੋਈ ਉਹਨੂੰ ਇਸ ਮਸਲੇ ਨੂੰ ਲੈ ਕੇ ਤੁਸੀਂ ਕਹਿੰਦੇ ਮੇਰਾ ਕੁਝ ਵੀ ਨਿਕਲਦਾ ਇਸ ਮਸਲੇ ਨੂੰ ਲੈ ਕੇ ਤੇ ਇਹ ਨਹੀਂ ਲੱਗਿਆ ਕਦੇ ਵੀ ਉਹ ਨਹੀਂ ਲਗਜ਼ਰੀ ਲਾਈਫ ਹੈ ਨੇ ਵਿਕਰ ਨੇ ਆਖਿਰ ਕਨਸਟੇਬਲ ਦੀ ਜੇ ਆਪਾਂ ਗੱਲ ਕਰੀਏ ਤਾਂ ਕਨਸਟੇਬਲ ਤੋਂ ਆਪਦੇ ਘਰ ਦਾ ਗੁਜ਼ਾਰਾ ਨਹੀਂ ਹੁੰਦਾ ਉਹ ਨਹੀਂ ਲਗਜ਼ਰੀ ਲਾਈਫ ਜੀ ਦਾ ਪਤਾ ਸੀਗਾ ਦੇਖੋ ਮੈਨੂੰ ਕਿਸੇ ਵੀ ਇਹ ਨਹੀਂ ਮੰਨਦਾ ਜਲਾ ਸਕਦੀ ਵੀ ਜੇ ਆਪਾਂ ਇਹ ਕਿਸੇ ਨੂੰ ਜੱਜ ਕਰਦੇ ਆ ਆਪਾਂ ਤਾਂ ਆਪਦੀ ਲਾਈਫ ਚ ਬਿਜ਼ੀ ਰਹਿਣੇ ਹਨਾ ਚਲੋ ਕਿ ਇਹ ਵੀ ਚਲੋ ਮੈਂ ਆ ਕੋਈ ਗੱਡੀਆਂ ਵੀ ਸਭ ਕੋਲੇ ਵੀ ਹੈਗੀਆਂ ਹਨ ਚਲੋ ਜਿਹੜੀ ਇਹ ਚੀਜ਼ ਦਾ ਖੁਲਾਸਾ ਹੋਇਆ ਹੁਣ ਆਪਾਂ ਨੂੰ ਵੀ ਨਹੀਂ ਇਹ ਵੀ ਚੀਜ਼ ਪਤਾ ਸੀ ਅੱਜਕੱਲ ਤਾਂ ਆਪਾਂ ਦੇਖਦੇ ਆ ਕਨਸਟੇਬਲ ਤਾਂ ਕਦੇ ਜ ਦੇ ਹੁੰਦੇ ਪੁਲਿਸ ਮੁਲਾਜ਼ਮਾਂ ਕੋਲ ਖਾਸ ਕਰਕੇ ਜੰਨ ਮੇਰੀ ਤਾਂ ਹੁਣ ਮੈਨੂੰ ਇੰਨਾ ਨਹੀਂ ਪਤਾ ਵੀ ਪਰ ਉਹ ਤਾਂ ਥਾਰ ਤੋਂ ਵੱਡੀਆਂ ਵੱਡੀਆਂ ਜੰਨ ਕੋਣ ਚਲਾਉਂਦਾ ਮੈਨੂੰ ਨਹੀਂ ਲੱਗਦਾ ਕਿ ਜੰਨ ਤੇ ਕੋਈ ਜਾਂਦਾ ਹੋਊਗਾ ਬੋਸੇ ਮੁਲਾਜ਼ਮਾਂ ਜਿਹੜੇ ਜੰਨ ਆਪਾਂ ਇਸ ਚੀਜ਼ ਦਾ ਮੈਨੂੰ ਜਦੋਂ ਪਤਾ ਹੀ ਨਹੀਂ ਹੈਣਾ ਤੇ ਮੈਨੂੰ ਇੰਨਾ ਵੀ ਉਹਦੀ ਨਿੱਜੀ ਲਾਈਫ ਬਾਰੇ ਮੈਂ ਕਦੇ ਇਹ ਨਹੀਂ ਧਿਆਨ ਦਿੱਤਾ ਵੀ ਜਾਂ ਮੈਂ ਇਸ ਚੀਜ਼ ਦਾ ਸ਼ੱਕ ਕਰਦੀ ਹੋਵਾਂ ਕਿ ਇਹਦੇ ਕੋਲ ਇੰਨਾ ਕੁਝ ਵੀ ਅਗਲੀ ਡਿਊਟੀ ਕਰਦੀ ਸੀ ਜੋ ਵੀ ਸੀਗਾ ਹੂੰ ਠੀਕ ਹੈ ਆਪਾਂ ਨੂੰ ਇਹ ਚੀਜ਼ ਦੀ ਆਪਾਂ ਕਦੇ ਮੇਰਾ ਇਹਨਾਂ ਨਿੱਜੀ ਉਹਦੇ ਨਾਲ ਕੋਈ ਇਹ ਚੀਜ਼ ਦਾ ਮਸਲਾ ਨਹੀਂ ਸੀਗਾ ਨਾਰਮਲ ਇੱਕ ਫਰੈਂਡ ਸੀਗੀ ਨਾਰਮਲ ਫਰੈਂਡ ਸੀ ਨੋ ਨੋ ਫਰੈਂਡ ਦੇ ਵਿੱਚ ਕੁਝ ਗੱਲਾਂ ਹੁੰਦੀਆਂ ਹੋਣਗੀਆਂ ਕੁਝ ਵੀ ਗੱਲਾਂ ਨਹੀਂ ਹੋਈਆਂ ਕੋਈ ਗੱਲਬਾਤ ਹੋਈ ਹੁੰਦੀ ਸਾਰਾ ਕੋ ਸਾਹਮਣੇ ਆਉਂਦਾ ਕੋਈ ਇਸ ਨੂੰ ਲੈ ਕੇ ਜਿਹੜੀ ਚੀਜ਼ ਤੁਸੀਂ ਪੁੱਛਣਾ ਚਾਹੁੰਦੇ ਆਂ ਕਿ ਤੁਹਾਡੇ ਨਾਲ ਕੋਈ ਚਿੱਤੇ ਬਾਰੇ ਗੱਲ ਕਰਦੀ ਸੀ ਜਾਂ ਕਿਸੇ ਬਾਰੇ ਤੁਸੀਂ ਇਹ ਚੀਜ਼ ਪੁੱਛਣਾ ਚਾਹਲੇ ਆ ਬਿਲਕੁਲ ਮੇਰੇ ਨਾਲ ਕੋਈ ਇਦਾਂ ਦੀ ਕੋਈ ਗੱਲਬਾਤ ਜੇ ਆਊਗੀ ਤਾਂ ਤੁਹਾਨੂੰ ਸਭ ਨੂੰ ਪਤਾ ਹੀ ਲੱਗੂਗਾ ਆਰਫਕਾਰ ਨਾਲ ਕੋਈ ਗੱਲਬਾਤ ਫਿਰ ਸਵੇਰ 8 ਵਜੇ ਜਦੋਂ ਵਿਜੀਲੈਂਸ ਤਕਰੀਬਨ ਤੁਹਾਡੇ ਘਰ ਆਉਂਦੀ ਹੈ ਤਾਂ ਅੰਨੀ ਸਵੇਰ ਅੰਨੀ ਮਾਰਨਿੰਗ ਤੁਹਾਡੇ ਨਾਲ ਮਿਲਣਾ ਉਹਨਾਂ ਦਾ ਚਾਹ ਦਾ ਕੱਪ ਸਾਂਝਾ ਕਰਨਾ ਤਾਂ ਫਿਰ ਉਦੋਂ ਕੀ ਗੱਲਾਂ ਹੋਈਆਂ ਜਾਦਾ ਕੱਪ ਜ਼ਰੂਰ ਨੀਂਦ ਛੋੜਦੇ ਆਂ ਕਿ ਚਾਹ ਪੀਂਦੇ ਆਂ ਤਾਂ ਗੱਲਾਂ ਤਾਂ ਕੋਈ ਨਹੀਂ ਇੰਨਾ ਨਹੀਂ ਵੀ ਆਪਾਂ ਨੂੰ ਕਿਹੜਾ ਕੋਈ ਇਹ ਆ ਵੀ ਕੋਈ ਗੱਲਾਂ ਬਾਤਾਂ ਕੋਈ ਨਾਰਮਲ ਗੱਲਾਂ ਹੁੰਦੀਆਂ ਜਿੱਦਾਂ ਕੋਈ ਆਪਣੇ ਬੈਠੇ ਆਂ ਆਪਸ ਵਿੱਚ ਕਿੱਢੀ ਜਾਂਦੇ ਆਂ ਇਹ ਚੀਜ਼ਾਂ ਕੋਈ ਓਦਾਂ ਦਾ ਨਹੀਂ ਕੁਝ ਗੱਲਾਂ ਕੋਈ ਹੋਈਆਂ ਹੋਣ ਕੋਈ ਉਪਰੋਂ ਤਾਂ ਹੀ ਵਿਜੀਲੈਂਸ ਨੂੰ ਨਹੀਂ ਜੀ ਨਹੀਂ ਜੀ ਨਹੀਂ ਨਹੀਂ ਮੈਨੂੰ ਮੈਨੂੰ ਇਸ ਚੀਜ਼ ਦਾ ਪਤਾ ਹੀ ਨਹੀਂ ਸੀਗਾ ਮੈਨੂੰ ਇਹ ਪਤਾ ਸੀ ਵੀ ਜਮਾਨਤ ਹੋਊਗੀ ਸਭ ਨੂੰ ਪਤਾ ਸੀ ਕੋਈ ਮੈਨੂੰ ਦੁਨੀਆ 'ਚ ਇਕੱਲੀ ਨੂੰ ਪਤਾ ਨਹੀਂ ਸੀਗਾ ਵੀ ਇਹ ਚੀਜ਼ ਇਕੱਲੀ ਰਫਤਾਰ ਨੂੰ ਹੀ ਪਤਾਗਾ ਹਨਾ ਵੀ ਬਿਵੇਲੀ ਇਹ ਰਫਤਾਰ ਨੂੰ ਪਤਾ ਵੀ ਉਹ ਸਿੱਧਾ ਹੀ ਜਮਾਨਤ ਲੈ ਅਕਸਰ ਉਹ ਵੀ ਕਿੰਨੇ ਟਾਈਮ ਤੋਂ ਦੀ ਜ਼ਮਾਨਤ ਕਿੰਨੇ ਦਿਨਾਂ ਦੀ ਜ਼ਮਾਨਤ ਹੋਈ ਆ ਸਾਰਾ ਕੁਝ ਹੋਇਆਗਾ ਠੀਕ ਆ ਇੱਕ ਚਲੋ ਇੱਕ ਫਰੈਂਡ ਦੇ ਤੌਰ ਤੇ ਚਲੋ ਮੇਰੇ ਕੋਲੇ ਇਸ ਚੀਜ਼ ਦੇ ਵਿੱਚ ਆ ਗਈ ਤੇ ਉਹਦੇ ਵਿੱਚ ਮੇਰਾ ਕੋਈ ਮਸਲਾ ਹੀ ਨਹੀਂ ਸੀਗਾ ਕਿਉਂਕਿ ਅਨੁ ਤੁਸੀਂ ਦੇਖੋ ਉਹਦਾ ਜਿਹੜਾ ਹੱਦੋਂ ਵੱਧ ਪ੍ਰਾਪਰਟੀ ਦਾ ਜਿਹੜਾ ਉਹ ਹੋਇਆ ਪੁੱਛੇ ਮੈਨੂੰ ਤਾਂ ਨਹੀਂ ਨਾ ਪਤਾ ਮੇਰੇ ਫਰੈਂਡਾ ਹੁਣ ਮੈਨੂੰ ਕਿਸੇ ਦਾ ਕੀ ਪਤਾ ਵੀ ਇੰਨਾ ਕੋਈ ਆਪਦੇ ਡਿਜੀਟਲ ਲਾਈਵ ਬਾਰੇ ਕੌਣ ਜਾਣਦਾ ਹੁਣ ਆਪਾਂ ਨੂੰ ਬੱਚੇ ਆ ਆਪਾਂ ਮਾਪਿਆਂ ਨੂੰ ਇਹ ਨਹੀਂ ਪਤਾ ਹੁੰਦਾ ਮੇਰਾ ਬੱਚਾ ਵੀ ਕੀ ਕਰ ਰਿਹਾ ਹੁਣ ਮੈਨੂੰ ਕਿਸੇ ਦਾ ਕੀ ਪਤਾਗਾ ਇਹ ਚੀਜ਼ ਤਾਂ ਨਹੀਂ ਨਾ ਮੈਨੂੰ ਪਤਾ ਕਲੀਅਰ ਕਿ ਕਹਿੰਦੇ ਦੋਸਤ ਦਾ ਦੋਸਤ ਦਾ ਭੇਤ ਪਾ ਕੇ ਰੱਖਦਾ ਕੋਈ ਦੋਸਤ ਦਾ ਭੇਤ ਜੇ ਭੇਤ ਹੁੰਦਾ ਸਾਰੀ ਗੱਲ ਟੋਟੇਲ ਮੂਰੇ ਆ ਜਾਣੀ ਸੀਗੀ ਭੇਤ ਹੁੰਦਾ ਜਿੱਦਾਂ ਇਦਾਂ ਦੀ ਗੱਲ ਹੁੰਦੀ ਤਾਂ ਸਾਰਾ ਕਲੀਅਰ ਆ ਹੀ ਜਾਣਾ ਸੀ ਹਾਂ ਪਰ ਤੁਹਾਨੂੰ ਕਿਸੇ ਗੱਲ ਦਾ ਭੇਤ ਨਹੀਂ ਨਹੀਂ ਜੀ ਮੈਨੂੰ ਇਸ ਚੀਜ਼ ਬਾਰੇ ਪਤਾ ਹੀ ਨਹੀਂ ਸੀਗਾ ਫਿਰ ਤੁਸੀਂ 1 ਮਹੀਨੇ ਤੁਸੀਂ ਕਹਿੰਦੇ ਮੇਰੀ ਫਰੈਂਡ ਸੀ ਤਾਂ ਮਹੀਨੇ ਦੇ ਵਿੱਚ ਕਿੰਨੀ ਵਾਰੀ ਮਿਲ ਲੈਂਦੇ ਸੀ ਤੁਸੀਂ ਆਪਸ ਵਿੱਚ ਨਹੀਂ ਜੀ ਮੈਂ ਕੋਈ ਇੰਨਾ ਨਹੀਂ ਮਿਲਦੀ ਸੀ ਮੈਂ ਤਾਂ ਕਦੇ ਚੰਡੀਗੜ੍ਹ ਰਹਿੰਦੀ ਸੀ ਕਦੇ ਬਾਦਲ ਰਹਿੰਦੀ ਸੀ ਮੇਰਾ ਕੋਈ ਮੇਰੀਆਂ ਲੱਖਾਂ ਹੀ ਫਰੈਂਡਾਂ ਹੈਗੀਆਂ ਮੇਰਾ ਕੋ ਯੋ ਮੇਰੀ ਜਾਦਾ ਹੀ ਇਹਦੇ ਨਾਲ ਕੋਈ ਬੈਠਣੀ ਉੱਠਣੀ ਸੀਗੀ ਜਾਂ ਮੈਂ ਇਸੇ ਕੋਲੇ ਆ ਕੇ ਬਹਿਂਦੀ ਸੀ ਜਾਂ ਰਹਿੰਦੀ ਸੀ ਕੋਈ ਫਰੈਂਡਾਂ ਕੋਲੇ ਥੋੜੇ ਕਿੰਨੇ ਯਾਰ ਦੋਸਤ ਹੋਣਗੇ ਇੱਕ ਮਿੰਟ ਮੇਰੀ ਗੱਲ ਸੁਣੋ ਥੋੜੇ ਯਾਰ ਦੋਸਤ ਕਿੰਨੇ ਹੋਣਗੇ ਤੁਹਾਡੇ 1000 ਦੋਸਤ ਤੇ ਕੋਈ ਭੀੜ ਪੈ ਜੂਗੀ ਤੇ ਇਹਦੇ ਮਤਲਬ ਇਹ ਥੋੜਾਗਾ ਵੀ ਤੁਹਾਨੂੰ ਤੁਸੀਂ ਬਾਰ ਬਾਰ ਉਹ ਤੁਹਾਨੂੰ ਕੋਈ ਗੱਲ ਦੱਸਦਾ ਹੋਣਾ ਜਦੋਂ ਤੁਸੀਂ ਉਸ ਚੀਜ਼ ਨੂੰ ਪੁੱਛਦੇ ਹੋਗੇ ਇਹ ਜੀ ਥੋੜਾ ਹੁੰਦੀ ਆ ਕੁਝ ਬੰਦੇ ਤਾਂ ਆਪਦੇ ਖਾਸ ਹੁੰਦੇ ਹਨ ਪਰ ਕੁਝ ਬੰਦੇ ਆਪਦੇ ਖਾਸ ਨਹੀਂ ਖਾਸ ਵਾਲੀ ਗੱਲ ਨਹੀਂ ਮੇਰਾ ਨਾਰਮਲ ਹੀ ਫਰੈਂਡਸ ਸੀਗੀ ਨਾਰਮਲ ਫਰੈਂਡਸ ਸੀਗੀ ਖਾਸ ਵਾਲੀ ਤਾਂ ਗੱਲ ਕੁਛ ਮੇਰੇ ਆਮ ਜਨਤਾ ਨੂੰ ਜਦੋਂ ਤੁਹਾਨੂੰ ਬਾਈਚਾਂਸ ਕਾਰਵਾਈ ਵਾਸਤੇ ਜਾਂ ਤੁਹਾਨੂੰ ਤਪਤੀਸ਼ ਵਾਸਤੇ ਤੁਹਾਨੂੰ ਕੁਝ ਪੁੱਛਪੜ ਤਾਲ ਵਾਸਤੇ ਕੋਈ ਪੁੱਛਣ ਗਿਆ ਕੋਈ ਗੱਲ ਨਹੀਂ ਆਪਾਂ ਬੈਠੇ ਆ ਮੈਨੂੰ ਕੋਈ ਉਸ ਚੀਜ਼ ਕੋਈ ਦਿੱਕਤ ਪਰੇਸ਼ਾਨੀ ਨਹੀਂ ਹੈਗੀ ਜਿ ਪੁੱਛਣਗੇ ਆਪਾਂ ਜੋ ਮੈਂ ਦੱਸ ਰਹੀ ਹਾਂ ਤਾਂ ਮੇਰਾ ਇਹੀ ਸਾਰਾ ਕੁਝ ਹੈ ਜੇ ਅਗਰ ਵਿਜੀਲੈਂਸ ਤੁਹਾਨੂੰ ਪੁੱਛਪੜ ਤਾਲ ਵਾਸਤੇ ਬੁਲਾਉਂਦੀ ਹੈ ਤਾਂ ਤੁਸੀਂ ਜਾਓਗੇ ਹਾਜ਼ਰ ਹਾਜ਼ਰ ਜੀ ਹਾਜ਼ਰ ਬਿਲਕੁਲ ਅਸੀਂ ਉਹ ਕਰਾਂਗੇ ਮਤਲਬ ਹਾਂਜੀ ਬਿਲਕੁਲ ਹਾਜ਼ਰ ਹਾਂ ਤਾਂ ਲਗਾਤਾਰ ਰਫਤਾਰ ਜਿਹੜੇ ਖਾਨ ਨੇ ਉਹਨਾਂ ਅਫਸਾਨਾ ਖਾਨ ਦੀ ਭੈਣ ਨੇ ਤਾਂ ਲਗਾਤਾਰ ਉਹਨਾਂ ਨੇ ਗੱਲਾ ਕਲੀਅਰ ਕਰ ਦਿੱਤੀਆਂ ਨੇ ਕਿ ਅਸੀਂ ਜਿਹੜੇ ਵੀ ਵਿਜੀਲੈਂਸ ਅਗਰ ਸਾਨੂੰ ਪੁੱਛ ਪੜਤਾਲ ਵਾਸਤੇ ਬੁਲਾਉਂਦੀ ਹੈ ਤਾਂ ਮੈਂ ਜਾਣ ਨੂੰ ਤਿਆਰ ਐ ਮੈਂ ਉਹਨਾਂ ਤਾਂ ਸਹਿਯੋਗ ਕਰਨ ਨੂੰ ਤਿਆਰ ਐ ਜਾਂ ਫਿਰ ਇਸ ਪਰਿਵਾਰ ਦੇ ਅਫਸਾਨਾ ਖਾਨ ਦਾ ਇਸ ਮਾਮਲੇ ਦੇ ਨਾਲ ਕੋਈ ਲੈਣ ਦੇ ਨਹੀਂ ਐ ਜੋ ਇੱਕੋ ਮੇਰੀ ਨਾਰਮਲ ਦੋਸਤ ਐ ਦੋਸਤ ਨਾਤੇ ਇੱਕ ਕਿਤਨਾ ਕਿਤੇ ਮੁਲਾਕਾਤ ਹੋਈ ਤਾਂ ਉਸ ਤੋਂ ਬਾਅਦ ਆਪਸ ਦੇ ਵਿੱਚ ਜਿਹੜੇ ਨੇ ਗੱਲਬਾਤ ਹੁੰਦੀ ਸੀ ਤਾਂ ਉਸ ਦਿਨ ਮੇਰਾ ਕੁਝ ਹੁੰਦੇ ਨਾਲ ਸਾਂਝ ਉਕਾਟ ਨਹੀਂ ਆ ਇਸ ਕਰਕੇ ਕਿ ਮੈਨੂੰ ਕਿਸੇ ਵੀ ਗੱਲ ਨਾਲ ਜੋੜਿਆ ਨਾ ਜਾਵੇ ਤਾਂ ਲਗਾਤਾਰ ਜਿਹੜੀਆਂ ਗੱਲਾਂ ਨੇ ਔਰ ਉਸਤਾਰ ਜਿਹੜੇ ਖਾਨ ਵੱਲੋਂ ਕਈਆਂ ਗਈਆਂ ਨੇ ਤਾਂ ਥੁੜੇ ਰੋ ਦੈਨ ਸਵੇਰਾ ਦੇ ਨਾਲ ਧੰਨਵਾਦ